ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web TV ਦੇ ਦਰਸ਼ਕਾਂ ਦਾ Zaika programme ਵਿੱਚ ਸਵਾਗਤ ਹੈ। ਤੇ ਦੇਖਿਆ ਸਾਡੀ ਕਿੰਨੀਆਂ ਵਧੀਆ ਵਧੀਆ ਰੈਸਪੀਜ਼ ਹੁੰਦੀਆਂ ਨੇ, ਚਟਪਟ ਦੀਆਂ ਰੈਸਪੀ। ਤੇ ਅਸੀਂ ਅੱਜ ਵੀ ਬੜੀ ਮਜ਼ੇਦਾਰ ਦੀ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਤੇ ਚਲੋ ਫਿਰ ਆਓ ਕਿਚਨ 'ਚ ਚਲੀਏ ਤੇ ਬਣਾਈਏ। ਹਾਂਜੀ, Zaika ਦੀ ਥਾਲੀ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਉਹ ਵੀ ਜਿਹੜੀ ਕੜ੍ਹੀ ਹੈ ਬਿਨਾਂ ਦਹੀਂ ਦੇ ਅੱਜ ਅਸੀਂ ਬਣਾ ਕੇ ਲੈ ਕੇ ਆਏ ਹਾਂ। ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ, ਖਾਓਗੇ ਤੇ ਖਿਲਾਓਗੇ।
ਕੀ?
ਕੜ੍ਹੀ ਚਾਵਲ, ਕੜ੍ਹੀ ਚਾਵਲ, ਕੜ੍ਹੀ ਚਾਵਲ, ਕੜ੍ਹੀ ਚਾਵਲ, ਕੜ੍ਹੀ ਚਾਵਲ, ਕੜ੍ਹੀ ਚਾਵਲ। ਕੜ੍ਹੀ ਦੇ ਨਾਲ ਅਸੀਂ ਚਾਵਲ ਬਣਾਵਾਂਗੇ। ਕੜਾਹੀ ਦੇ ਵਿੱਚ ਅਸੀਂ 1 ਚਮਚ ਤੇਲ ਪਾਇਆ, ਨਾਲ ਹੀ ਅਸੀਂ 1 ਗਲਾਸ ਸਾਡੇ ਕੋਲ ਭਿੱਜੇ ਹੋਏ ਚਾਵਲ ਨੇ, ਉਹ ਅਸੀਂ ਐਡ ਕਰ ਦਿੱਤੇ ਨੇ। 1.5 ਗਲਾਸ ਅਸੀਂ ਇਸ ਦੇ ਵਿੱਚ ਪਾਣੀ ਪਾਵਾਂਗੇ। ਅੱਧਾ ਚਮਚ ਅਸੀਂ ਨਮਕ ਪਾਵਾਂਗੇ। ਅੱਛੀ ਤਰ੍ਹਾਂ ਇਸ ਨੂੰ ਹਿਲਾਵਾਂਗੇ। ਹੁਣ ਲੋ ਜੀ, ਚਾਵਲ ਬਣਨ ਲੱਗੇ ਨੇ ਤੇ ਅਸੀਂ ਗੈਸ ਜਿਹੜੀ ਹੈਗੀ ਸਲੋ ਕਰ ਦਾਂਗੇ। ਕੜ੍ਹੀ ਦੇ ਲਈ ਪਕੌੜੇ ਬਣਾਉਣ ਜਾ ਰਹੇ ਹਾਂ। ਇੱਧਰ ਅਸੀਂ ਕੜਾਹੀ ਦੇ ਵਿੱਚ ਆਪਣਾ ਤੇਲ ਜਿਹੜਾ ਹੈਗਾ ਪਾ ਦਿੱਤਾ ਹੈਗਾ ਪਕੌੜੇ ਤਲਣ ਦੇ ਲਈ। ਨਾਲ ਹੀ ਸਾਡੇ ਕੋਲੇ ਭਰ ਕੇ ਇੱਕ ਵੱਡੀ ਕੜਛੀ ਜਿਹੜੀ ਹੈਗੀ ਵੇਸਣ ਦੀ ਹੈਗੀ, ਉਸ ਦੇ ਵਿੱਚ ਅਸੀਂ ਧਨੀਆ, ਸਾਬਤ ਧਨੀਆ, ਥੋੜ੍ਹੀ ਜਵੈਣ, ਥੋੜ੍ਹੀ ਜਿਹੀ ਚਿੱਲੀ ਪਾਊਡਰ ਤੇ ਨਾਲ ਹੀ ਨਮਕ, ਹਲਦੀ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਨਾਲ ਧਨੀਆ ਤੇ ਥੋੜ੍ਹਾ ਜਿਹਾ ਪਿਆਜ਼ ਪਾ ਕੇ ਅਸੀਂ ਇਹਦੇ ਵਧੀਆ ਜਿਹੇ ਪਕੌੜੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਥੋੜ੍ਹੇ ਜਿਹੇ ਪਿਆਜ਼ ਪਾਵਾਂਗੇ ਅਸੀਂ। ਨਾਲ ਹੀ ਇਸ ਦੇ ਵਿੱਚ ਜਿਹੜੇ ਮਸਾਲੇ ਅਸੀਂ ਉਹ ਸਾਰੇ ਐਡ ਕਰ ਦਾਂਗੇ। ਪਿੰਚ, ਪਿੰਚ ਦਾ ਮਤਲਬ ਸਮਾਲ ਪਿੰਚ, ਜਿਹੜਾ ਬਿਲਕੁਲ ਛੋਟਾ ਜਿਹਾ ਹੈਗਾ, ਉਹ ਅਸੀਂ ਜਿਹੜਾ ਇਹਦੇ 'ਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਵਾਂਗੇ। ਨਾਲ ਹੀ ਇਸ ਦੇ ਵਿੱਚ ਥੋੜ੍ਹਾ ਜਿਹਾ ਧਨੀਆ ਐਡ ਕਰਾਂਗੇ। ਇਹਨਾਂ ਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇਸਦਾ ਜਿਹੜਾ ਘੋਲ ਹੈ ਤਿਆਰ ਕਰਾਂਗੇ, ਜਿਸ ਤਰ੍ਹਾਂ ਪਕੌੜੇ ਅਸੀਂ ਬਣਾਉਂਦੇ ਹਾਂ। ਇੱਕਦਮ ਜ਼ਿਆਦਾ ਸਾਰਾ ਪਾਣੀ ਨਹੀਂ ਪਾਣਾ, ਕਿਉਂਕਿ ਨਹੀਂ ਤਾਂ ਪਤਲੇ ਹੋ ਜਾਣਗੇ ਪਕੌੜੇ। ਹਾਂਜੀ, ਵੇਸਣ ਦਾ ਘੋਲ ਬੜੀ ਅੱਛੀ ਤਰ੍ਹਾਂ ਤਿਆਰ ਹੋ ਗਿਆ। ਨਾਲ ਹੁਣ ਅਸੀਂ ਛੋਟੇ ਛੋਟੇ ਪਕੌੜੇ ਤਲਾਂਗੇ। ਹਾਂਜੀ, ਪਕੌੜੇ ਬੜੇ ਵਧੀਆ ਵਧੀਆ ਬਣ ਰਹੇ ਨੇ। ਦੇਖੋ, ਆਪਣੇ ਆਪ ਹੀ ਉੱਪਰ ਆ ਗਏ ਨੇ, ਡਾਂਸ ਕਰਨ ਲੱਗ ਗਏ ਨੇ ਪਕੌੜੇ, ਉਛਲ ਉਛਲ ਕੇ, ਕਦੀ ਉੱਪਰ ਕਦੀ ਨੀਚੇ, ਇਸ ਤਰ੍ਹਾਂ ਇਹ ਡਾਂਸ ਕਰ ਰਹੇ ਨੇ। ਬੜੇ ਵਧੀਆ ਪਕੌੜੇ ਬਣੇ ਨੇ, ਮੂੰਹ 'ਚ ਦੇਖਿਆ ਪਾਣੀ ਆ ਗਿਆ ਨਾ ਦੇਖ ਕੇ। ਪਕੌੜੇ ਸਾਡੇ ਗਰਮਾ ਗਰਮ ਤਿਆਰ ਹੋ ਗਏ ਨੇ।
ਅੱਧਾ ਕੌਲੀ ਸਾਡੇ ਕੋਲੇ ਵੇਸਣ ਹੈ, ਉਸ ਦੇ ਵਿੱਚ ਅਸੀਂ ਭਰ ਕੇ 2 ਚਮਚ ਜਿਹੜੇ ਹੈਗੇ ਅਮਚੂਰ ਦੇ ਪਾਵਾਂਗੇ। ਹਾਂਜੀ, ਦਹੀਂ ਨਹੀਂ ਪਾਣਾ ਤੁਸੀਂ, ਇਹਦੇ ਜਗ੍ਹਾ ਅਮਚੂਰ ਪਾਣਾ ਹੈਗਾ। ਚਾਹੇ ਤੁਸੀਂ ਇਮਲੀ ਵੀ ਪਾ ਸਕਦੇ ਹੋ, ਪਰ ਇਮਲੀ ਨਾਲ ਜਿਹੜਾ ਰੰਗ ਹੈ ਕੜ੍ਹੀ ਦਾ ਥੋੜ੍ਹਾ ਜਿਹਾ ਵਧੀਆ ਜਿਹਾ ਨਹੀਂ ਲੱਗਦਾ, ਮੈਨੂੰ ਤਾਂ ਨਹੀਂ ਚੰਗਾ ਲੱਗਦਾ, ਪਰ ਖੱਟੀ ਤਾਂ ਉਹਦੇ ਨਾਲ ਵੀ ਹੋ ਜਾਂਦੀ ਹੈ, ਜਾਂ ਤੁਸੀਂ ਸਿਟਰਿਕ ਐਸਿਡ ਪਾ ਸਕਦੇ ਹੋ। ਚਲੋ, ਅਸੀਂ ਅੱਧਾ ਕੌਲੀ ਜਿਹੜੀ ਹੈਗੀ ਵੇਸਣ ਦੀ ਲਿੱਤੀ ਹੈ, 2 ਚਮਚ ਅਸੀਂ ਭਰ ਕੇ ਅਮਚੂਰ ਦੇ ਪਾਏ ਨੇ ਤੇ 2 ਗਲਾਸ ਅਸੀਂ ਇਸ ਦੇ ਵਿੱਚ ਪਾਣੀ ਦੇ ਐਡ ਕਰਾਂਗੇ। ਹੁਣ ਇਸ ਨੂੰ ਅੱਛੀ ਤਰ੍ਹਾਂ ਅਸੀਂ ਹਿਲਾਵਾਂਗੇ। ਇੱਧਰ ਇੱਕ ਕੜਛੀ ਸਾਡੇ ਕੋਲ ਤੇਲ ਹੈ ਜਿਹੜਾ ਉਹ ਗਰਮ ਹੋ ਚੁੱਕਿਆ ਹੈਗਾ, ਉਸ ਦੇ ਵਿੱਚ ਅਸੀਂ ਹੁਣ ਥੋੜ੍ਹੇ ਜਿਹੇ ਖੜੇ ਮਸਾਲੇ ਪਾਵਾਂਗੇ। ਅੱਧਾ ਚਮਚ ਜੀਰਾ, ਅੱਧਾ ਚਮਚ ਰਾਈ ਤੇ ਅੱਧਾ ਚਮਚ ਹੀ ਮੇਥਰੇ ਪਾਵਾਂਗੇ ਤੇ 2-3 ਲਾਲ ਮਿਰਚਾਂ ਅਸੀਂ ਪਾਵਾਂਗੇ। ਅੱਛੀ ਤਰ੍ਹਾਂ ਇਸ ਨੂੰ ਹਿਲਾਵਾਂਗੇ। ਹੁਣ ਇਸ ਸਟੇਜ ਤੇ ਅਸੀਂ ਅਦਰਕ ਲਸਣ ਦਾ ਪੇਸਟ, ਅਦਰਕ ਲਸਣ ਤੇ ਥੋੜ੍ਹੀ ਜਿਹੀਆਂ ਹਰੀਆਂ ਮਿਰਚਾਂ ਅਸੀਂ ਪਾ ਕੇ ਰੱਖੀਆਂ ਹੋਈਆਂ ਨੇ। ਅੱਧਾ ਚਮਚ ਹਲਦੀ, 1 ਚਮਚ ਮਿਰਚ ਤੇ ਅੱਧਾ ਚਮਚ ਲਾਲ ਮਿਰਚ ਤੇ ਧਨੀਆ ਪਾਊਡਰ, ਇਹ ਵੀ ਅਸੀਂ ਇੱਥੇ ਮਿਕਸ ਕਰ ਦਾਂਗੇ। ਥੋੜ੍ਹੀ ਦੇਰ ਇਹਨੂੰ ਭੁੰਨੋ, ਅਦਰਕ ਲਸਣ ਅੱਛੀ ਤਰ੍ਹਾਂ ਭੁੱਜ ਜਾਏ। ਬੜੀ ਵਧੀਆ ਖੁਸ਼ਬੂ ਆ ਰਹੀ ਹੈ। ਸੱਚੀ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਕੜ੍ਹੀ ਹੈਗੀ, ਅਮਚੂਰ ਵਾਲੀ ਕੜ੍ਹੀ ਬਣਾ ਕੇ ਦੇਖਣਾ, ਬੜਾ ਹੀ ਮਜ਼ਾ ਆਏਗਾ। ਹੁਣ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਆਪਣਾ ਵੇਸਣ ਦਾ ਤੇ ਪਾਣੀ ਦਾ ਘੋਲ ਜਿਹੜਾ ਹੈਗਾ ਮਿਕਸ ਕਰਾਂਗੇ। ਨਾਲ ਹੀ ਅਸੀਂ ਅਮਚੂਰ ਇਹਦੇ ਵਿੱਚ ਪਾਇਆ ਹੋਇਆ ਹੈ। ਹੁਣ ਇਸ ਸਟੇਜ ਤੇ ਕਰਨਾ ਹੈ ਕਿ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ ਥੋੜ੍ਹੀ ਦੇਰ, ਜਦ ਤੱਕ ਇਹਦੇ 'ਚ ਇੱਕ ਉਬਾਲਾ ਨਾ ਆ ਜਾਏ, ਕਿਉਂਕਿ ਇਹ ਨਾ ਹੋਏ ਵੀ ਇਹ ਨੀਚੇ ਲੱਗ ਜਾਏ। ਨਾਲ ਹੀ ਇਹ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਗਾੜ੍ਹੀ ਹੋਣੀ ਸ਼ੁਰੂ ਹੋ ਜਾਏਗੀ। ਕੜ੍ਹੀ ਨੇ ਖੁਸ਼ਬੂਆਂ ਛੋੜ ਦਿੱਤੀਆਂ ਨੇ। ਹੁਣ ਅਸੀਂ ਇਸ ਸਟੇਜ ਦੇ ਉੱਤੇ ਅਸੀਂ ਪਕੌੜੇ ਐਡ ਕਰ ਦਾਂਗੇ। ਉੱਪਰ ਦੀ ਹਰਾ ਧਨੀਆ ਪਾਵਾਂਗੇ ਤੇ 5 ਤੋਂ 7 ਮਿੰਟ ਥੋੜ੍ਹਾ ਜਿਹਾ ਇਹਨੂੰ ਫਿਰ ਅਸੀਂ ਪਕਾਵਾਂਗੇ ਤੇ ਜਦੋਂ ਸਾਡੀ ਬਣ ਜਾਏਗੀ, ਫਿਰ ਤੁਹਾਨੂੰ ਅਸੀਂ ਪ੍ਰੈਜ਼ੈਂਟ ਕਰਕੇ ਦਿਖਾਵਾਂਗੇ। ਹਾਂਜੀ, ਹਮੇਸ਼ਾ ਦੀ ਤਰ੍ਹਾਂ ਝਟਪਟ ਰੈਸਪੀ ਸੀ ਨਾ, ਕਿੰਨਾ ਮਜ਼ਾ ਆਇਆ। ਤੇ ਫਿਰ ਹੁਣ ਤੁਸੀਂ ਬਣਾਓ, ਖਾਓ ਤੇ ਖਿਲਾਓ ਤੇ SarbManmeetKaurSaggu ਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।